ਜਦੋਂ ਇੱਥੋਂ ਗੰਗੂ ਨੇ ਜਾ ਕੇ ਜਾਨੀ ਮਾਨੀ ਖਾਂ ਥਾਣੇਦਾਰ ਨੂੰ ਰਿਪੋਰਟ ਦਿੱਤੀ ਤਾਂ ਉਹਨਾਂ ਨੂੰ ਕੋਤਵਾਲੀ ਲੈ ਕੇ ਗਏ ਅਟਕ ਸਾਹਿਬ ਗੁਰਦੁਆਰੇ ਤੋਂ। ਕੋਤਵਾਲੀ ਜਾ ਕੇ ਉਹਨਾਂ ਨੂੰ ਕੋਤਵਾਲੀ ਦੇ ਵਿੱਚ ਬੰਦ ਰੱਖਿਆ ਸਾਹਿਬਜ਼ਾਦਿਆਂ ਨੂੰ। ਉੱਥੇ ਉਹਨਾਂ ਨੇ ਇੱਕ ਰਾਤ ਕੱਟ ਕੇ ਦੂਜੀ ਸਵੇਰ ਉਹ ਸਰਹੰਦ ਨੂੰ ਲੈ ਕੇ ਗਏ। ਸਰਹੰਦ ਜਾ ਕੇ ਉੱਥੇ ਸੂਬੇ ਦੇ ਸਾਹਮਣੇ ਜਦੋਂ ਪੇਸ਼ ਕੀਤਾ ਤਾਂ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬੱਚਿਆਂ ਨੂੰ ਕਿਹਾ ਵੀ ਇਹ ਅਨੰਦਪੁਰ ਦਾ ਦਰਬਾਰ ਨਹੀਂ, ਤੁਸੀਂ ਇੱਥੇ ਸਲਾਮ ਕਹਿਣੀ ਹੈ। ਉਹ ਕਹਿੰਦੇ ਵੀ ਜੋ ਸਾਡੇ ਪਿਤਾ ਜੀ ਨੇ ਸਾਨੂੰ ਕਿਹਾ ਅਸੀਂ ਤਾਂ ਉਹੀ ਕੁਛ ਕਹਿਣਾ। ਉਹਨਾਂ ਦੀ ਪੇਸ਼ੀ ਪਾਤੀ, ਉਹਨਾਂ ਨੂੰ ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਬੰਦ ਕਰਤਾ। ਠੰਡੇ ਬੁਰਜ 'ਚ ਦੂਏ ਦਿਨ ਸਿਪਾਹੀ ਫੇਰ ਲੈਣ ਗਿਆ। ਜਦੋਂ ਸਿਪਾਹੀ ਲੈਣ ਗਿਆ ਤਾਂ ਮਾਤਾ ਗੁਜਰੀ ਉਹ ਸਾਫੇ ਬੰਨ੍ਹ ਕੇ, ਲੋਰੀਆਂ ਦੇ ਕੇ, ਸਿੱਖਿਆ ਦੇ ਕੇ ਮਾਤਾ ਗੁਜਰੀ ਤਿਆਰ ਕਰਦੀ ਹੈ। ਸਾਫੇ ਬੰਨ੍ਹ ਕੇ ਕਿੱਕਣ ਮਾਤਾ ਕਚਹਿਰੀ ਵੱਲ ਨੂੰ ਤੋਰ ਰਹੀ ਹੈ। ਉਹਨਾਂ ਲਾਈਨਾਂ ਨੂੰ ਬਾਠ ਦਾ ਢਾਡੀ ਜਥਾ ਅਟਕ ਸਾਹਿਬ ਗੁਰਦੁਆਰੇ ਤੋਂ ਪੇਸ਼ ਕਰ ਰਿਹਾ। ਸੁਣੋ ਪਿਆਰ ਨਾਲ ਜਿਹੜੀਆਂ ਲਾਈਨਾਂ ਮੇਰੇ ਪਿਤਾ ਜੀ ਗਿਆਨੀ ਹਰਦਿਆਲ ਸਿੰਘ ਬਾਠ ਨੇ ਲਿਖੀਆਂ। ਉੱਠੋ ਲਾਲ ਵੇ ਸਿਪਾਹੀ ਲੈਣ ਆ ਗਿਆ, ਮਾਤਾ ਕਹਿੰਦੀ ਬੱਚਿਆਂ ਨੂੰ। ਉੱਠੋ ਲਾਲ ਵੇ ਸਿਪਾਹੀ ਲੈਣ ਆ ਗਿਆ, ਮਾਤਾ ਕਹਿੰਦੀ ਬੱਚਿਆਂ ਨੂੰ। ਬਾਜਾਂ ਮਾਰਦਾ ਸਿਪਾਹੀ ਜ਼ੋਰ ਜ਼ੋਰ ਦੀ, ਕਿਉਂ ਨੀ ਛੇਤੀ ਮਾਤਾ ਬੱਚਿਆਂ ਨੂੰ ਤੋਰਦੀ। ਸੂਬਾ ਰਿਹਾ ਹੈ ਬਦਲ ਮੰਗੋ ਕੋਲ ਜੀ, ਤਿਆਰ ਕਰ ਦੋ ਸਤਾਬੀ ਹੈ ਕਾ ਹੁਕਮ ਨਵਾਬੀ ਘਬਰਾ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ, ਉੱਠੋ ਲਾਲ ਵੇ ਸਿਪਾਹੀ ਲੈਣ ਆ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ। ਤੁਰਨ ਲੱਗੇ ਦੰਦੇ ਮਾਤਾ ਨੂੰ ਦਲੇਰੀਆਂ, ਐਵੇਂ ਪਿੱਛੋਂ ਮਾਤਾ ਟਾਉਣੀਆਂ ਨੀ ਟੇਰੀਆਂ, ਮੁੜ ਮੁੜ ਕੇ ਨਾ ਪਾਉਣੀਆਂ ਨੇ ਫੇਰੀਆਂ, ਨਹੀਂ ਰਤਾ ਘਬਰਾਇਓ ਗਲ ਪਾ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ, ਉੱਠੋ ਲਾਲ ਵੇ, ਉੱਠੋ ਲਾਲ ਵੇ, ਉੱਠੋ ਲਾਲ ਵੇ ਸਿਪਾਹੀ ਲੈਣ ਆ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ। ਮਾਤਾ ਬੱਚਿਆਂ ਨੂੰ ਤੁਰਤ ਜਗਾਮਦੀ, ਮੁਖ ਚੁੰਮਦੀ ਤੇ ਨਾਲੇ ਸਮਝਾਮਦੀ, ਸਾਫੇ ਬੰਨ੍ਹਦੀ ਤੇ ਛਾਤੀ ਨਾਲ ਲਾਮਦੀ। ਸ਼ਾਨ ਪੰਥ ਦੀ ਵਧਾਇਓ, ਸ਼ਾਨ ਪੰਥ ਦੀ ਵਧਾਇਓ, ਸਮਝਾ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ, ਉੱਠੋ ਲਾਲ ਵੇ ਸਿਪਾਹੀ ਲੈਣ ਆ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ।
ਸੂਬਾ ਕਹਿੰਦਾ ਫਤਿਹ ਅੱਗੇ ਨੂੰ ਬੁਲਾਇਓ ਨਾ, ਕਿਤੇ ਸਿੱਖੀ ਦੇ ਭੁਲੇਖੇ ਵਿੱਚ ਆਇਓ ਨਾ। ਸੂਬਾ ਕਹਿੰਦਾ ਫਤਿਹ ਅੱਗੇ ਨੂੰ ਬੁਲਾਇਓ ਨਾ, ਕਿਤੇ ਸਿੱਖੀ ਦੇ ਭੁਲੇਖੇ ਵਿੱਚ ਆਇਓ ਨਾ। ਕਿਹਾ ਹਰਦਿਆਲ ਸਿੰਘ ਬਾਠ ਦਾ ਭੁਲਾਇਓ ਨਾ। ਇਹ ਨੀ ਸਿੱਖਾਂ ਦਾ ਦੀਵਾਨ, ਇਹ ਨੀ ਸਿੱਖਾਂ ਦਾ ਦੀਵਾਨ ਸਮਝ ਆ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ, ਉੱਠੋ ਲਾਲ ਵੇ, ਉੱਠੋ ਲਾਲ ਵੇ, ਉੱਠੋ ਲਾਲ ਵੇ, ਸਿਪਾਹੀ ਲੈਣ ਆ ਗਿਆ। ਮਾਤਾ ਕਹਿੰਦੀ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।